ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਇੱਕ ਬਿਆਨ ਨੇ ਹਰ ਪਾਸੇ ਅਕਾਲੀ ਦਲ ਦੇ ਵਿੱਚ ਜਿਹੜੀ ਹੈ ਤਰਥੱਲੀ ਮਚਾ ਕੇ ਰੱਖੀ ਹੋਈ ਹੈ। ਇੱਕ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਹੈ, ਮੇਰੀ ਅਕਾਲੀ ਦਲ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਮੇਰਾ ਅਕਾਲੀ ਦਲ ਦੇ ਨਾਲ ਕੋਈ ਨਿੱਜੀ ਜਿਹੜੀ ਹੈ ਲੜਾਈ ਨਹੀਂ ਹੈ, ਮੈਂ ਅਕਾਲੀ ਦਲ ਨੂੰ ਉਵੇਂ ਹੀ ਸਜਦਾ ਕਰਦਾ ਹਾਂ ਜਿਵੇਂ ਮੈਂ ਅਕਾਲੀ ਦਲ ਦੇ ਵਿੱਚ ਜੁੜਿਆ ਸੀ। ਇਹ ਬਿਆਨ ਨਿਕਲ ਕੇ ਆਇਆ ਹੈ ਜੀ ਜਿਹੜੇ ਨੇ Manpreet Ayali ਦਾ। Manpreet Ayali ਜਿਹੜੇ ਨੇ ਇਹ ਬਿਆਨ ਦਿੰਦੇ ਅਕਸਰ ਹੀ ਨਜ਼ਰ ਆਉਂਦੇ ਨੇ। ਲੇਕਿਨ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਹਲਕਾ ਦਾਖਾ ਦੇ ਵਿੱਚ ਜਾ ਕੇ ਸ਼ਬਦੀ ਹਮਲੇ ਕੀਤੇ Manpreet Ayali ਤੇ, ਉਹਨਾਂ ਨੇ ਕਿਹਾ ਕਿ Manpreet Ayali ਉਦੋਂ ਤੱਕ ਅਕਾਲੀ ਦਲ ਦੇ ਨਾਲ ਅਗਵਾਈ ਹੇਠ ਸੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ, ਜਦੋਂ ਤੱਕ ਉਹਨੇ ਆਪਣੇ ਨਿੱਜੀ ਕੰਮ ਨਹੀਂ ਕਢਾਉਣੇ ਸੀ। ਉਹਨਾਂ ਨੇ ਕਿਹਾ, ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਨਿੱਜੀ ਕੰਮ ਕਢਵਾ ਕੇ ਉਹਨਾਂ ਨੇ ਛੁਰਾ ਭੋਂਕਿਆ ਹੈ ਅਕਾਲੀ ਦਲ ਦੇ ਅਕਾਲੀ ਦਲ ਦੀ ਪਿੱਠ ਤੇ। ਉਹਨਾਂ ਨੇ Manpreet Ayali ਦੇ ਉੱਤੇ, ਉਹਨਾਂ ਦੇ ਪਰਿਵਾਰ ਦੇ ਉੱਤੇ ਕਾਫੀ ਦੋਸ਼ ਲਗਾਏ। ਉਹਨਾਂ ਨੇ ਕਿਹਾ ਕਿ Manpreet Ayali ਜਿਹੜਾ ਹੈ ਉਹ ਸਿਰਫ ਆਪਣੇ ਕੰਮਾਂ ਕਰਕੇ ਜੁੜਿਆ ਹੋਇਆ ਸੀ, ਜਦੋਂ ਤੱਕ ਉਹਨੇ ਆਪਣੇ ਬਿਜ਼ਨਸ ਨੂੰ ਸੈੱਟ ਨਹੀਂ ਕਰ ਲਿਆ। ਉਹਨੇ ਆਪਣੇ ਬਿਜ਼ਨਸ ਨੂੰ ਸੈਟਲਡ ਕਰਨਾ ਚਾਹੁੰਦਾ ਸੀ, ਉਹ ਆਪਣੇ ਕੰਮ ਕਢਵਾਉਣਾ ਚਾਹੁੰਦਾ ਸੀ। ਅਕਾਲੀ ਦਲ ਦੇ ਵਿੱਚ ਰਹਿ ਕੇ ਉਹਨੇ ਬਿਜ਼ਨਸ ਸੈੱਟ ਕੀਤੇ, ਉਹਨੇ ਆਪਣੀ ਜਿਹੜੀ ਹੈ ਆਪਣੇ ਕੰਮਾਂ ਦੇ ਉੱਤੇ ਦੇ ਆਧਾਰ ਤੇ ਹੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਲ ਜੁੜਿਆ ਹੋਇਆ ਸੀ ਤੇ ਕਾਫੀ ਮਾੜਾ ਚੰਗਾ ਬੋਲਦੇ ਨਜ਼ਰ ਆਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਦੇ ਇਸ ਬਿਆਨ ਨੇ ਕਾਫੀ ਅੰਦਰੋਂ ਝੰਜੋੜ ਕੇ ਰੱਖ ਦਿੱਤਾ Manpreet Ayali ਨੂੰ। ਲੇਕਿਨ ਹੁਣ ਕੀ Manpreet Ayali ਦੀ ਵਾਪਸੀ ਹੋ ਰਹੀ ਹੈ? ਕਿਉਂਕਿ Manpreet Ayali ਦੇ ਜਿਹੜੇ ਸ਼ਬਦ ਡੇਲੀ ਨਿਊਜ਼ ਦੇ ਉੱਤੇ ਉਹਨਾਂ ਨੇ ਬੋਲੇ ਨੇ, ਉਹ ਸ਼ਬਦਾਂ ਦੇ ਵਿੱਚ ਐ ਲੱਗ ਰਿਹਾ ਕਿ Manpreet Ayali ਬੜਾ ਹੀ ਠਹਿਰਾਅ ਹੋ ਕੇ ਉਹਨਾਂ ਨੇ ਕਿਸੇ ਤਰੀਕੇ ਵੀ ਕੋਈ ਸ਼ਬਦਾਂ ਦੀ ਵਰਤੋਂ ਗਲਤ ਢੰਗ ਨਾਲ ਨਹੀਂ ਕੀਤੀ। ਉਹਨਾਂ ਨੇ ਜਿਹੜੀ ਹੈ ਆਪਣੇ ਸ਼ਬਦਾਂ ਨੂੰ ਕੰਟਰੋਲ 'ਚ ਰੱਖਿਆ, ਬਹੁਤ ਸੋਹਣੀਆਂ ਗੱਲਾਂ ਕਰਦੇ ਉਹ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨਾਲ ਸਮਝੌਤਾ ਹੋ ਸਕਦਾ ਹੈ, ਕਿਉਂਕਿ ਇਹ ਕਹਿ ਰਹੇ ਨੇ Manpreet Ayali, ਉਹਨਾਂ ਨੇ ਕਿਹਾ ਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਮੇਰੇ ਬਾਰੇ ਬਹੁਤ ਚੰਗਾ ਮਾੜਾ ਬੋਲੇ ਨੇ, ਲੇਕਿਨ ਉਹਨਾਂ ਨਾਲ ਅਸੀਂ ਸਮਝੌਤਾ ਕਰ ਸਕਦੇ ਹਾਂ, ਲੇਕਿਨ ਉਹਨਾਂ ਨੂੰ ਸਿਧਾਂਤਾਂ ਨੂੰ ਧਿਆਨ ਦੇ ਵਿੱਚ ਰੱਖਣਾ ਪਵੇਗਾ। ਜੇ ਸਾਡੀ ਕੋਈ ਨਿੱਜੀ ਲੜਾਈ ਨਹੀਂ ਹੈਗੀ, ਅਸੀਂ ਕੋਈ ਆਪਦੀ ਨਿੱਜੀ ਲੜਾਈ ਨਹੀਂ ਲੜ ਰਹੇ, ਅਸੀਂ ਸਿਧਾਂਤਾਂ ਦੀ, ਅਸੂਲਾਂ ਦੀ ਲੜਾਈ ਲੜ ਰਹੇ ਹਾਂ। ਉਹਨਾਂ ਨੇ ਕਿਹਾ ਕਿ ਮੈਂ ਸ਼ਾਇਦ ਜਿਹੜਾ ਹੈ ਤਾਂ ਜੁੜਿਆ ਹਾਂ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਅਗਵਾਈ ਦੇ ਨਾਲ, ਕਿਉਂਕਿ ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਹੁਕਮਨਾਮਿਆਂ ਤੋਂ ਜਿਹੜੇ ਨੇ ਮੁਨੱਕੜ ਹੋਏ ਨੇ, ਉਹਨਾਂ ਨੇ ਹੁਕਮਨਾਮਿਆਂ ਨੂੰ ਨਕਾਰਿਆ ਹੈ। ਅਸੀਂ ਉਸ ਸਿਧਾਂਤਾਂ ਦੇ ਅਸੂਲਾਂ ਤੇ ਚੱਲਣ ਵਾਲੇ ਲੋਕ ਹਾਂ। ਅਸੀਂ ਕੋਈ ਨਿੱਜੀ ਲੜਾਈ ਨਹੀਂ ਲੜ ਰਹੇ ਸੁਖਬੀਰ ਸਿੰਘ ਬਾਦਲ ਨਾਲ, ਅਸੀਂ ਕੋਈ ਵੋਟਾਂ ਦੀ ਗਿਣਤੀ ਨਹੀਂ ਲੜ ਰਹੇ। ਅਸੀਂ ਸਿਰਫ ਸੁਖਬੀਰ ਸਿੰਘ ਬਾਦਲ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਿਧਾਂਤਾਂ ਦੇ ਨਾਲ ਜੁੜ ਕੇ ਰਹੋ, ਜਿਹੜੇ ਨੇ ਅਸੂਲਾਂ ਦੇ ਨਾਲ ਜੁੜ ਕੇ ਰਹੋ। ਇਹ Manpreet Ayali ਦਾ ਜਿਹੜਾ ਹੈ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਹੈ। ਤਾਂ ਹੁਣ ਇਹ ਗੱਲਾਂ ਜਿਹੜੀਆਂ ਨੇ Manpreet Ayali ਵੱਲੋਂ ਬੋਲੀਆਂ ਗਈਆਂ ਨੇ, ਉਹਨਾਂ ਨੇ ਕੋਈ ਵੀ ਮਾੜੇ ਚੰਗੇ ਸ਼ਬਦ, ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਨੇ ਇਹ ਸ਼ਬਦਾਂ ਦੀ ਵਰਤੋਂ ਕੀਤੀ ਹੈ, ਉਹਨਾਂ ਨੇ ਕਿਸੇ ਚੰਗੇ ਮਾੜੇ ਸ਼ਬਦਾਂ ਨੂੰ ਨਾ ਅਪਣਾਉਂਦੇ ਹੋਏ ਬੜੇ ਹੀ ਸੋਹਣੀ ਤਰੀਕੇ ਦੇ ਨਾਲ ਵਿਆਖਿਆ ਕੀਤੀ ਹੈ।